ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਇੱਥੇ ਦਿਨ ਸੀਗਾ ਵੀਰਵਾਰ ਦਾ ਹਨਾ, ਤੇ ਮੈਂ ਜਾਣਾ ਸੀ ਬੱਚਿਆਂ ਦੇ ਕੱਪੜੇ ਲੈਣ ਮਾਰਕੀਟ ਹਨਾ, ਤੇ ਇੱਕ ਆਂਟੀ ਨਹੀਂ ਆ ਰਹੀ ਸੀ ਕੱਪੜੇ ਧੋਣ ਵਾਲੀ ਹਨਾ। ਪਹਿਲਾਂ ਮੈਂ ਕੱਪੜੇ ਧੋਤੇ, ਮੈਨੂੰ 11 ਵੱਜ ਗਏ ਅੱਜ ਘਰ ਦੇ ਕੰਮ ਕਰਦੀ ਨੂੰ ਹਨਾ। ਕੱਪੜੇ ਧੋਣ ਤੋਂ ਬਾਅਦ ਰੋਟੀ ਪਾਣੀ ਬਣਾ ਕੇ ਖਤਮ ਕਰਕੇ ਹਨਾ, ਇੱਥੇ ਸਾਰੇ ਕਿਚਨ ਦਾ ਕੰਮ ਨਿਬੇੜ ਕੇ, ਭਾਂਡੇ ਭੁੰਡੇ ਧੋ ਕੇ ਫੇਰ ਹੋਣ ਲੱਗੀ ਸੀ ਤਿਆਰ ਹਨਾ। ਤੇ ਜਿਵੇਂ ਤੁਹਾਨੂੰ ਪਤਾ ਹੀ ਆ ਆਪਣੀ ਹਨਾ ਫੰਕਸ਼ਨ ਆ ਜਿਹੜਾ ਅੱਗੇ ਆ ਰਿਹਾ ਹੈਗਾ, ਤੇ ਉਹ ਬੱਚਿਆਂ ਦੇ ਕੱਪੜੇ ਰਹਿ ਗਏ ਸੀਗੇ ਕੁਛ ਕੁ, ਤੇ ਹਾਲੇ ਬੱਚੇ ਸਾਡੇ ਤਾਂ ਸਕੂਲ ਗਏ ਆ, ਮਤਲਬ ਜਿਹੜੇ ਰਿਲੇਟਿਵ ਦੇ ਹੁੰਦੇ ਹੈਗੇ ਆ, ਆਪਾਂ ਦਿੰਨੇ ਹੈਗੇ ਆ ਹਨਾ, ਤੇ ਉਹਨਾਂ ਦੇ ਮੈਂ ਕੁਛ ਕੁ ਲੈਣੇ ਸੀਗੇ ਹਨਾ, ਤੇ ਉਹ ਲੈਣ ਜਾਣਾ ਸੀਗਾ। ਤੇ ਇੱਕ ਦੋ ਹੋਰ ਚਲੋ ਆਪਾਂ ਚੀਜ਼ਾਂ ਹੁੰਦੀਆਂ ਹੀ ਆਏ ਵਾਰੀ ਹਨਾ, ਉਹ ਲੈ ਕੇ ਆਉਣੀਆਂ ਸੀਗੀਆਂ। ਤੇ ਜਾਣਾ ਤਾਂ ਉਹੀ ਮੈਨੂੰ ਇਕੱਲੀ ਨੂੰ ਪੈਂਦਾ ਦੁਪਹਿਰੇ ਸਾਰੇ ਕੰਮ ਕਰਕੇ, ਕਿਉਂਕਿ ਸਾਰੇ ਚਲੇ ਜਾਂਦੇ ਹੈਗੇ ਆ ਹਨਾ ਡਿਊਟੀ ਤੇ, ਤੇ ਮੈਂ ਹੁੰਦੀ ਹਾਂ ਇਕੱਲੀ ਘਰੇ। ਤੇ ਅੱਜ ਵੀਰਵਾਰ ਸੀਗਾ ਤੇ ਇਸ ਲਈ ਮੈਂ ਯੈਲੋ ਸੂਟ ਪਾਇਆ ਸੀ ਹਨਾ। ਵੈਸੇ ਤਾਂ ਮੈਂ ਐਸਟ੍ਰੋਲੋਜੀ ਨੂੰ ਬਾਹਲਾ ਤਾਂ ਫੋਲੋ ਨਹੀਂ ਕਰਦੀ ਹੈਗੀ ਹਨਾ, ਥੋੜ੍ਹਾ ਬਹੁਤਾ ਕਰ ਲੈਂਦਾ। ਮੈਨੂੰ ਨਾ ਅਨਮੈਰਿਡ ਟਾਈਮ ਵਿੱਚ ਵੀ ਮਤਲਬ ਜਿਵੇਂ ਮੈਂ ਕੁੰਡਲੀ ਜੀ ਬਣਾਈ ਸੀ ਟੀਵਾ ਹਨਾ, ਤੇ ਉਹਦੇ 'ਚ ਮੈਨੂੰ ਦੱਸਿਆ ਸੀਗਾ ਵੀ ਤੇਰਾ ਜਿਹੜਾ ਗੁਰੂ ਹੈਗਾ ਨੀਚ ਹੈਗਾ ਹਨਾ, ਤੇ ਇਸ ਕਰਕੇ ਵੀਰਵਾਰ ਦੀ ਫਾਸਟਿੰਗ ਕਰਨੀ ਹੈ, ਵੀਰਵਾਰ ਦੀ ਵਰਤ ਰੱਖਣੀ ਹੈ, ਯੈਲੋ ਚੀਜ਼ ਪਾਉਣੀ ਹੈ ਹਨਾ। ਤੇ ਕਦੇ ਕਦੇ ਮੇਰੇ ਯਾਦ ਆ ਜਾਂਦਾ ਤੇ ਪਰ ਕਈ ਵਾਰੀ ਮੈਂ ਮੋਸਟਲੀ ਭੁੱਲ ਜਾਂਦੀ ਹਾਂ, ਯਾਦ ਹੀ ਕਦੇ ਕਦੇ ਰਹਿੰਦਾ। ਤੇ ਅੱਜ ਮੈਂ ਇਹ ਫਿਰ ਕੱਢ ਕੇ ਪਾਇਆ ਸੀਗਾ ਗਰਮੀ ਵਾਲਾ ਯੈਲੋ ਸੂਟ। ਪਹਿਲਾਂ ਮੇਰੇ ਸਰਦੀ ਵਾਲੇ ਇੱਕ ਦੋ ਰੱਖੇ ਹੋਏ ਸੀਗੇ ਤੇ ਗਰਮੀ ਵਾਲਾ ਤਾਂ ਧਿਆਨ ਹੀ ਰਿਹਾ, ਦੋ ਤਿੰਨ ਹੈਗੇ ਆ ਵੀ ਪਾਉਣੇ ਹੈਗੇ ਹਨਾ, ਯੈਲੋ ਕੱਢਣਾ ਹੈਗਾ ਤਾਂ ਮੈਂ ਕੱਢ ਲਿਆ ਸੀਗਾ। ਮੈਂ ਕੁਛ ਕੁ ਗੱਲਾਂ ਹੀ ਬਸ ਫੋਲੋ ਕਰਦੀ ਹੈਗੀ, ਜਿਵੇਂ ਵੀਰਵਾਰ ਵੀ ਹਨਾ ਮਜਬੂਰੀ ਹੈ ਤਾਂ ਜਿਵੇਂ ਅੱਜ ਮਜਬੂਰੀ ਸੀ ਕੱਪੜੇ ਧੋ ਲਏ ਹਨਾ। ਵੈਸੇ ਸਾਡੇ ਤਾਂ ਆਂਟੀ ਆਉਂਦੇ ਆ ਨਾ ਵੀ ਉਹ ਧੋਣੇ ਹੁੰਦੇ ਆ, ਸਾਡੇ ਇੱਥੇ ਵਹਿਮ ਘੱਟ ਕਰਦੇ ਆ, ਤੇ ਮੈਂ ਹੈੱਡ ਵਾਸ਼ ਨਹੀਂ ਕਰਦੀ ਹਨਾ, ਜਾਂ ਜਿਵੇਂ ਕਈ ਵਾਰੀ ਆਪਾਂ ਥਰੈਡਿੰਗ ਵਗੈਰਾ ਕਰਾਉਣੀ ਹੁੰਦੀ ਆ ਹਨਾ, ਜਾਂ ਕਟਿੰਗ ਕਰਾਉਣੀ ਹੁੰਦੀ ਆ ਹੇਅਰ ਦੀ, ਉਹ ਚੀਜ਼ਾਂ ਨਹੀਂ ਮੈਂ ਕਰਦੀ ਹੈਗੀ ਵੀਰਵਾਰ ਵਾਲੇ ਦਿਨ। ਇੱਕ ਦੋ ਚੀਜ਼ਾਂ ਦਾ ਪਤਾ ਨਹੀਂ, ਮਤਲਬ ਸਟਾਰਟਿੰਗ ਤੋਂ ਹੀ ਮੇਰੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਦਾ ਪਰਹੇਜ਼ ਹੁੰਦਾ ਹਨਾ। ਤੇ ਬਾਕੀ ਜ਼ਿਆਦਾ ਤਾਂ ਨਹੀਂ ਮੈਥੋਂ ਫੋਲੋ ਹੁੰਦਾ ਹੈਗਾ ਵੀ ਚਲੋ ਆਪਾਂ ਪਾਠ ਕਰਦੇ ਹੈਗੇ ਆ, ਵੀ ਆਪਣਾ ਦਿਮਾਗ ਉੱਧਰ ਲਾਇਆ ਹੁੰਦਾ ਹਨਾ, ਵੀ ਬਾਹਲਾ ਜੇ ਮੈਂ ਦੇਖਾਂ ਨਾ ਐਸਟ੍ਰੋਲੋਜੀ ਦੇ ਵਿੱਚ ਬੰਦਾ ਉਲਝ ਕੇ ਰਹਿ ਜਾਂਦਾ ਹਨਾ, ਵੀ ਉਹ ਤਾਂ ਗਾਂਹ ਦੀ ਗਾਂਹ ਹੀ ਵਧੀ ਜਾਂਦੇ ਐਸਟ੍ਰੋਲੋਜੀ ਵਾਲੇ, ਵੀ ਇਹ ਨਹੀਂ ਕਰਨਾ ਚਾਹੀਦਾ, ਉਹ ਨਹੀਂ ਕਰਨਾ ਹਨਾ, ਐਵੇਂ ਖਾਣਾ, ਐਵੇਂ ਦਾਨ ਦੇਣਾ ਹਨਾ, ਮਤਲਬ ਉਲਝ ਜਾਂਦੀ ਹੈ। ਜੇ ਆਪਾਂ ਇੱਕ ਚੀਜ਼ ਨੂੰ ਫੋਲੋ ਕਰਦੇ ਹਾਂ ਤਾਂ ਆਪਾਂ ਨੂੰ ਹੋਰ ਹੋਰ ਚੀਜ਼ਾਂ ਅੱਗੇ ਆਈ ਜਾਂਦੀਆਂ ਉਸ ਬੇਸ 'ਤੇ ਹਨਾ, ਤੇ ਉਹਨੂੰ ਆਪਾਂ ਨਹੀਂ ਫੋਲੋ ਕਰ ਸਕਦੇ ਆਪਣੇ ਵਰਗੇ ਆਮ ਲੋਕ ਹੈਗੇ ਆ। ਵੈਸੇ ਕਰਦੇ ਆ ਬਹੁਤ ਲੋਕ, ਉਵੇਂ ਕਰ ਵੀ ਲੈਂਦੇ ਹੈਗੇ ਆ। ਤੇ ਇੱਥੇ ਮੇਰੀਆਂ ਹੀਲਸ ਆ ਜਿਹੜੀਆਂ ਮੈਂ ਰੋਜ਼ ਕਰੈਕ ਕਰੀਮ ਲਗਾਉਂਦੀ ਹਾਂ ਤੇ ਸੌਕਸ ਪਾਉਂਦੀ ਹਾਂ ਹਨਾ, ਸਾਰੇ ਮੈਨੂੰ ਦੇਖ ਕੇ ਕਹਿ ਦਿੰਦੇ ਆ ਵੀ ਹਾਏ ਤੈਨੂੰ ਦੇਖ ਕੇ ਘਬਰਾਹਟ ਚੜੀ ਜਾਂਦੀ ਹੈ, ਤੂੰ ਪਾਈ ਕਿਵੇਂ ਬੈਠੀ ਆ ਹਨਾ। ਤੇ ਪਰ ਜਦੋਂ ਆਪਾਂ ਯੂਨੀਫਾਰਮ ਪਾਉਂਦੇ ਹੁੰਦੇ ਸੀਗੇ ਹਨਾ, ਤੇ ਉਦੋਂ ਵੀ ਤਾਂ ਪਾਉਂਦੇ ਸੀ, ਜੈਂਟਸ ਵੀ ਜਿਵੇਂ ਡਿਊਟੀ ਤੇ ਜਾਂਦੇ ਹੈਗੇ ਉਹ ਵੀ ਤਾਂ ਪਾਉਂਦੇ ਹੀ ਹੈਗੇ ਆ ਹਨਾ, ਤੇ ਉਹ ਆਪਾਂ ਦਿਮਾਗ ਹੀ ਉਵੇਂ ਬਣਾ ਲਿਆ ਹੈਗਾ ਵੀ ਸੌਕਸ ਦੇਖ ਕੇ ਘਬਰਾਹਟ ਹੁੰਦੀ ਆ ਨਾ।
ਤੇ ਲਓ ਜੀ, ਆਪਾਂ ਇੱਥੇ ਹੋ ਗਏ ਸੀਗੇ ਐਨ ਤਿਆਰ। ਤੇ ਇੱਕ ਆਪਣੀ ਆਦਤ ਹੈਗੀ ਆ ਵੀ ਆਪਾਂ ਵਾਚ ਜ਼ਰੂਰ ਪਾ ਕੇ ਜਾਣੀ ਹੁੰਦੀ ਆ, ਹਨਾ। ਤੇ ਪਹੁੰਚ ਗਏ ਹੈਗੇ ਮਾਰਕੀਟ ਦੇ ਵਿੱਚ। ਦੇਖੋ, ਪਹਿਲਾਂ ਦੇ ਨਾਲੋਂ ਮਾਰਕੀਟ ਦੇ ਵਿੱਚ ਰਸ਼ ਬਹੁਤ ਘੱਟ ਹੁੰਦਾ, ਟ੍ਰੈਫਿਕ ਵੀ ਬਹੁਤ ਘੱਟ ਹੁੰਦਾ ਦੁਪਹਿਰੇ ਦੁਪਹਿਰੇ। ਬਸ ਸਕੂਲਾਂ ਜਦੋਂ ਛੁੱਟੀ ਹੁੰਦੀ ਆ, ਉਦੋਂ ਜ਼ਰੂਰ ਟ੍ਰੈਫਿਕ ਹੋ ਜਾਂਦਾ ਹੈਗਾ, ਕਿਉਂਕਿ ਗਰਮੀ ਦੇ ਕਰਕੇ ਬਹੁਤ ਲੋਕ ਆ ਜਿਹੜੇ ਬਾਹਰ ਨਿਕਲਦੇ ਹੀ ਨਹੀਂ ਹੈਗੇ, ਹਨਾ। ਤੇ ਓਨੀ ਚਹਿਲ ਪਹਿਲ ਜਿਹੀ ਹੁੰਦੀ ਨਹੀਂ ਹੈਗੀ ਦੁਕਾਨਾਂ ਦੇ ਵਿੱਚ ਵੀ ਨਾ। ਸਾਰੇ ਬੈਠੇ ਹੀ ਸੀਗੇ ਸੁਸਤੀ ਜਿਹੀ ਪਾ ਕੇ, ਹਨਾ। ਕਿੰਨੇ ਜਿਵੇਂ ਹੁੰਦੇ ਵਰਕਰ ਲੱਗੇ, ਹਨਾ, ਤੇ ਉਹ ਸਾਰੇ ਮਤਲਬ ਫ੍ਰੀ ਦੇ ਵਾਂਗੂ ਹੀ ਬੈਠੇ ਸੀਗੇ। ਕਸਟਮਰ ਆਈ ਜਾਂਦੇ ਆ, ਜਾਈ ਜਾਂਦੇ ਆ, ਵੀ ਇਹ ਨਹੀਂ ਹੈਗਾ ਵੀ ਸਾਰੇ ਜਿਹੜੇ ਹਨਾ ਸੀਟਸ ਹੁੰਦੀਆਂ ਜਿਹੜੀਆਂ ਲਾਈਆਂ ਹੋਈਆਂ ਵੀ ਉਹ ਭਰੀਆਂ ਹੀ ਹੋਣ, ਹਨਾ, ਜਿਵੇਂ ਅੱਗੇ ਸਰਦੀਆਂ ਦੇ ਵਿੱਚ ਹੁੰਦਾ, ਜਦੋਂ ਮੌਸਮ ਵਧੀਆ ਹੁੰਦਾ ਹੈਗਾ। ਕਿਉਂਕਿ ਧੁੱਪ ਇੰਨੀ ਜ਼ਿਆਦਾ ਪੈਣ ਲੱਗ ਗਈ ਨਾ, ਕੜਕਵੀਂ ਧੁੱਪ। ਤੇ ਆਪਾਂ ਲੈ ਲਿਆ ਸੀਗਾ ਇੱਥੋਂ ਆਟੋ, ਤੇ ਆਟੋ ਤੇ ਬੈਠ ਕੇ ਆਪਾਂ 10 ਮਿੰਟਾਂ ਦੇ ਵਿੱਚ, 5 ਵੀ ਨਹੀਂ ਲੱਗਦੇ ਹੈਗੇ। ਮਤਲਬ ਮਾਰਕੀਟ ਤਾਂ ਹੈ ਤਾਂ ਨੇੜੇ, ਮੈਂ ਵੀ ਟਾਈਮ ਦੇ ਹਿਸਾਬ ਨਾਲ ਹੀ ਲੈ ਲਈ ਸੀ, ਕਿਉਂਕਿ 12:30 ਮੈਨੂੰ ਹੋ ਗਏ ਸੀ। ਮੈਨੂੰ ਇਹ ਸੀਗਾ ਵੀ 2 ਵਜੇ ਨੂੰ ਮੈਂ ਆ ਜਾ, ਹਨਾ, ਵੀ ਬੱਚਿਆਂ ਦਾ ਵੀ ਕੁਛ ਬਣਾਉਣਾ ਹੁੰਦਾ ਆ ਕੇ। ਤੇ ਉਸ ਹਿਸਾਬ ਨਾਲ ਮੈਂ ਜਿਹੜੀ ਟਾਈਮ ਸਿਰ ਜਿਹੜੀ ਪਹੁੰਚ ਗਈ ਸੀਗੀ। ਬਸ ਡਨ ਕੀਤਾ, ਬੱਚਿਆਂ ਦੇ ਕੱਪੜੇ ਲਿੱਤੇ, ਇੱਕ ਅੱਧਾ ਹੋਰ ਕੰਮ ਸੀਗਾ ਜਿਹੜਾ ਥੋੜ੍ਹਾ ਬਹੁਤਾ ਕਰੀਮਾਂ ਵਗੈਰਾ ਲੈਣੀਆਂ ਸੀ, ਆਇਲ ਲੈਣਾ ਸੀ, ਹਨਾ, ਉਹ ਲੈ ਕੇ ਮੈਂ ਕਰਤਾ ਖਤਮ। ਤੇ ਇੱਥੇ ਆਪਾਂ ਪਹੁੰਚ ਗਏ ਸੀਗੇ ਸ਼ੋਪਿੰਗ ਕਰਕੇ ਘਰੇ। ਤੇ ਦੇਖੋ, ਇੰਨੀ ਜ਼ਿਆਦਾ ਧੁੱਪ, ਮੈਂ ਨਾ ਟਿਕੀ ਹੋਈ ਨਹੀਂ, ਕਿੰਨੇ ਦਿਨ ਹੋ ਗਏ। ਤੇ ਪਿਗਮੈਂਟੇਸ਼ਨ ਇੱਕ ਉੱਤੋਂ ਟੈਨਿੰਗ ਇੰਨੀ ਹੋ ਜਾਂਦੀ ਆ, ਹਨਾ, ਜਦੋਂ ਇੱਕ ਗੇੜਾ ਬਾਹਰ ਦਾ ਲਾ ਲਓ ਤੇ ਟੈਨਿੰਗ ਪੂਰੀ ਹੋ ਜਾਂਦੀ ਆ।
ਤੇ ਆਪਾਂ ਹੁਣ ਸ਼ੇਅਰ ਕਰਦੇ ਹਾਂ, ਪਾਣੀ ਪੂਣੀ ਪੀ ਲਿਆ ਹਨਾ, ਆਪਾਂ ਹੁਣ ਪਾਣੀ ਪੂਣੀ ਪੀ ਲਿਆ ਹੈਗਾ ਹਨਾ।
ਤੇ ਇੱਥੇ ਮੇਰੇ ਕੱਪੜੇ ਵੀ ਸੁੱਕ ਗਏ ਸੀਗੇ, ਹਨਾ।
ਤੇ ਹੁਣ ਸ਼ੇਅਰ ਕਰਦੀ ਹੈਗੀ ਮੈਂ ਮਾਰਕੀਟ ਚੋਂ ਕੀ ਕੀ ਲੈ ਕੇ ਆਈ ਹਨਾ, ਕੀ ਲਿਆਂਦਾ।
ਮੈਨੂੰ ਇਹ ਸੀਗਾ ਵੀ ਆਉਣ ਸਾਰ ਬਸ ਮੈਂ ਚੱਕਦਾ ਕੱਪੜੇ, ਹਨਾ, ਨਹੀਂ ਤਾਂ ਮਰੂੰਡਾ ਜਿਹਾ ਬਣ ਜਾਂਦੇ ਆ, ਹਨਾ, ਬਾਹਲੀ ਧੁੱਪ ਦੇ ਵਿੱਚ, ਤੇ ਨਾਲੇ ਕਲਰ ਦਾ ਕੱਖ ਨਹੀਂ ਬਚਦਾ ਧੁੱਪ 'ਚ।
ਲਓ ਜੀ, ਦਿਖਾਉਂਦੇ ਆ ਤੁਹਾਨੂੰ, ਸ਼ਾਪਿੰਗ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਆ। ਮੈਂ ਲੈ ਕੇ ਆਈ ਹਾਂ ਬੱਚਿਆਂ ਦੇ ਕੱਪੜੇ।
ਕੁਛ ਤਾਂ ਆਪਣੇ ਵੈਸੇ ਹੀ ਮਸ਼ੀਨ 'ਚ ਡਰਾਇਰ ਕੀਤੇ ਹੁੰਦੇ, ਸੁਕਾਏ ਹੁੰਦੇ ਹੈਗੇ ਆ, ਹਨਾ, ਬਸ ਹਵਾ ਜ਼ਰੂਰ ਲਵਾਉਣੀ ਹੁੰਦੀ ਹੈ।
ਸਭ ਤੋਂ ਪਹਿਲਾਂ ਆਪਾਂ ਵੱਡਿਆਂ ਤੋਂ ਸ਼ੁਰੂ ਕਰਦੇ ਹੈਗੇ ਆ। ਵੱਡੀ ਗੁੜੀਆ, ਮੇਰੇ ਸਿਸਟਰ ਦੇ ਨਾ ਦੋ ਬੇਟੀਆਂ, ਇੱਕ ਮੇਰੇ ਬੇਟੇ ਜਿੱਡੀ ਆ, ਹਾਰਦਿਕ ਜਿੱਡੀ, ਮਤਲਬ 9th ਈਅਰ ਦੇ ਵਿੱਚ ਆ, 9ਵਾਂ ਸਾਲ ਲੱਗਿਆ ਹੈਗਾ।
ਤੇ ਕਈ ਦੁਪੱਟੇ ਵਗੈਰਾ ਤਾਂ ਮੈਂ ਨਾ ਅੰਦਰ ਹੀ ਪਾ ਕੇ ਗਈ ਸੀਗੀ, ਹਨਾ, ਜਿਵੇਂ ਡੋਰਾਂ ਵਗੈਰਾ ਤੇ ਟੰਗ ਦਿੰਦੀ ਹੁੰਦੀ ਆ ਨਾ, ਉੱਥੇ ਰੱਖ ਗਈ ਸੀ। ਤੇ ਇਹ ਸੀਗੇ ਥੋੜ੍ਹੇ ਜਿਹੇ ਵਾਈਟ ਜਿਹੇ ਸੀਗੇ, ਤੇ ਮੈਨੂੰ ਇਹ ਸੀ ਚੱਲ ਧੁੱਪ ਜਿਹੀ ਲੱਗ ਜੂਗੀ, ਹਨਾ।
ਉਹ ਵੀ ਹੈਲਦੀ ਹੈਗੀ, ਤੇ ਉਹਦੇ ਲਈ ਕੱਪੜੇ ਸਿਲੈਕਟ ਕਰਨੇ ਜਿਹੜੇ ਥੋੜੇ ਟਫ ਹੋ ਜਾਂਦੇ ਆ।
ਤੇ ਆਉਣ ਸਾਰ ਆਪਾਂ ਇਹਨਾਂ ਨੂੰ ਚੱਕਿਆ, ਪਾਣੀ ਵੀ ਬਾਅਦ ਚੋਂ ਪੀਤਾ, ਹਨਾ, ਕਿਉਂਕਿ ਕੱਪੜੇ ਆ ਜਿਹੜੇ ਵੀ ਇਹ ਜਦੋਂ ਹੋਰ ਹੀ ਹੋ ਜਾਂਦੇ ਆ ਕੋਟਨ ਦੇ ਭੂਸਲੇ ਜਿਹੇ, ਹਨਾ, ਧੁੱਪ ਦੇ ਵਿੱਚ।
ਇਹ ਇੱਕ ਮਿੱਡੀ ਸਟਾਈਲ ਆ। ਫਸਟ ਮੈਂ ਤੁਹਾਨੂੰ ਇਹ ਦਿਖਾਉਣੀ ਹੈਗੀ ਆ, ਮਿੱਡੀ ਸਟਾਈਲ ਕੁੜਤਾ ਕਹਿ ਲਓ ਹਨਾ। ਇਹਨੂੰ ਆਪਾਂ ਟੌਪ ਵੀ ਬਣਾ ਸਕਦੇ ਹਾਂ।
ਹਜੇ ਸਰਦੀਆਂ ਵਾਲੇ ਨਹੀਂ ਇੰਨੇ ਖਰਾਬ ਹੁੰਦੇ ਇੰਨੀ ਛੇਤੀ, ਹਨਾ।
ਇਹ ਕ੍ਰਸ਼ ਦੇ ਕੱਪੜੇ ਚ ਵਾਈਟ, ਇਹ ਬਹੁਤ ਸੋਹਣਾ ਲੱਗਾ ਇਹ ਮੈਨੂੰ। ਦੇਖੋ, ਅੱਛੀ ਹੈ ਨਾ ਚੀਜ਼। ਉੱਪਰੋਂ ਬੱਚੇ ਨੂੰ ਇਹ ਹੁੰਦਾ ਵੀ ਟਾਈਟ ਨਾ ਹੋਵੇ, ਅੱਛਾ ਬਣਿਆ ਹੋਇਆ। ਤੇ ਇਹ ਥੋੜਾ ਲੰਬਾ ਜੇ ਮਿੱਡੀ ਸਟਾਈਲ ਬਣਾਉਣਾ ਹੈਗਾ ਤਾਂ ਵੀ ਉਹ ਵੀਅਰ ਕਰ ਸਕਦੀ ਹੈਗੀ ਹੈ, ਤੇ ਨਹੀਂ ਤਾਂ ਇੱਥੋਂ ਕਟਵਾ ਸਕਦੀ ਹੈ ਹਨਾ। ਇਹ ਡੋਰੀ ਜੀ ਬਣੀ ਹੋਈ ਹੈ ਦੇਖੋ, ਤੇ ਆਹ ਥ੍ਰੈਡ ਦੇ ਨਾਲ ਵਰਕ ਜਿਹਾ ਕੀਤਾ ਹੋਇਆ ਨੈਕ ਤੇ। ਇਹ ਚੀਜ਼ ਵੀ ਅੱਛੀ ਲੱਗੀ। ਇਹ ਦਿੱਤਾ 650 ਦਾ, ਤੇ ਨਹੀਂ ਉਹਨਾਂ ਨੇ ਲਾਇਆ ਸੀ 1500 ਦੇ ਦੋ, ਤੇ ਮੈਂ ਉਹ ਤੋਂ ਘਟਾ ਕੇ ਲਾ ਕੇ ਆਈ ਆ, 300 ਘਟਾਤਾ ਮਤਲਬ ਦੋਨਾਂ ਚੋਂ, 1500 ਚੋਂ 1200 ਦਾ, 6-600 ਦਾ, ਇਹ 600 ਦਾ ਇਹ ਆਇਆ। ਇਸ ਤੋਂ ਬਾਅਦ ਇਹ ਪੀਚ ਕਲਰ ਦਾ, ਇਹ ਬਹੁਤ ਸੋਹਣਾ ਲੱਗਾ ਮੈਨੂੰ। ਦੇਖੋ ਕਿੱਡਾ ਪਿਆਰਾ ਹੈ ਮਿੱਡੀ ਸਟਾਈਲ ਕੁੜਤਾ। ਇਹਦੀ ਬਾਜੂ ਦੇਖੋ ਕਿੱਡੀ ਸੋਹਣੀ ਬਣੀ ਹੈ, ਵਲ ਪਾ ਕੇ ਬਾਜੂ ਬਣਾਈ ਹੈ, ਨੈਕ ਪੂਰੀ ਕਵਰ ਹੁੰਦੀ ਹੈ। ਦੇਖੋ ਹੁਣ ਐਂ ਲੱਗਦਾ ਨਾ ਵੀ ਬੱਚੇ ਵੀ ਕਿੱਡੇ ਕਿੱਡੇ ਹੋ ਗਏ, 10 ਸਾਲ ਦੇ ਜਿਵੇਂ ਕਿੰਨੇ ਵੱਡੇ ਲੱਗਣ ਲੱਗ ਗਏ। ਇੱਥੇ ਜੇ ਆ ਕੇ ਨਾ ਬੱਚੇ ਹੈਲਦੀ ਜਿਹੇ ਵੀ ਹੋ ਜਾਂਦੇ ਆ, ਮਤਲਬ ਖਾਣ ਪੀਣ ਦਾ ਵੀ ਕੁਝ ਪਤਾ ਨਹੀਂ ਰਹਿੰਦਾ ਇਹਨਾਂ ਨੂੰ। ਦੇਖੋ ਕਿੰਨਾ ਸੋਹਣਾ ਕਲਰ ਹੈ ਇਹਦਾ। ਇਹ ਨਾ ਪੀਚ ਹੈ, ਨਾ ਅਨੀਅਨ ਹੈ ਤੇ ਨਾ ਹੀ ਚੈਰੀ ਹੈ, ਮਿੱਡ ਜੇ ਵਾਲਾ ਹੈ ਨਾ ਇਹ। ਸੋਹਣੀ ਲੱਗੀ ਮੈਨੂੰ ਇਹ ਚੀਜ਼ ਵੀ, ਬਟਨ ਲੱਗੇ ਹੋਏ ਆ ਬਹੁਤ ਸੋਹਣੇ। ਇਹ ਦੋਨੋਂ ਦਿੱਤੀਆਂ ਹੈਗੀਆਂ ਮੈਨੂੰ ਉਹਨੇ 1500 ਕਹਿ ਰਿਹਾ ਸੀ ਤੇ ਮੈਂ 1200 ਰੁਪਇਆ ਦਿੱਤਾ ਇਹਦਾ। ਬਾਕੀ ਕਾਸੇ ਚੋਂ ਕੋਈ ਲੈਸ ਨਹੀਂ ਕੀਤਾ ਉਹਨਾਂ ਨੇ, ਟੋਟਲ ਦੇ ਵਿੱਚੋਂ ਮੈਂ 300 ਰੁਪਇਆ ਘੱਟ ਦੇ ਕੇ ਆਈ ਹਾਂ। ਤੇ ਮੇਰੀ ਸਿਸਟਰ ਦਾ ਟਾਈਮ ਨਹੀਂ ਲੱਗਦਾ ਹੈਗਾ, ਉਹਨਾਂ ਦੀ ਸ਼ੋਪਿੰਗ ਜਿਹੜੀ ਬੱਚਿਆਂ ਦੀ ਸਾਰਾ ਕੁਝ ਮੈਂ ਹੀ ਕਰਦੀ ਹਾਂ, ਤਾਈਓ ਕਈ ਵਾਰੀ ਐਮਰਜੈਂਸੀ 'ਚ ਵੀ ਜਾਣਾ ਪੈਂਦਾ ਹੈ ਹਨਾ। ਤੇ ਇਸ ਤੋਂ ਬਾਅਦ ਉਹਨਾਂ ਦੀ ਛੋਟੀ ਸਿਸਟਰ ਹੈ, ਇਹ ਉਹਦੇ ਲਈ ਦਿੱਤੀ ਹੈ ਇਲਾਸਟਿਕ ਵਾਲੀ ਪੈਂਟ ਛੋਟੀ ਦੀ। ਉਹ ਹੈਗੀ ਹੈ 4 ਈਅਰ ਦੀ, 4 ਸਾਲ ਦੀ ਹੈ ਸ਼ਾਇਦ, 5ਵਾਂ ਸਾਲ ਚੱਲਦਾ ਹੋਣਾ ਉਹਨੂੰ। ਤੇ ਇਹਦੇ ਨਾਲ ਉਹ ਫੁੱਲ ਬਾਜੂ ਦੀ ਇਹ ਵਾਲੀ ਟੀ-ਸ਼ਰਟ ਆ ਜਾਂਦੀ ਹੈ, ਟੌਪ ਜਾਂ ਮਤਲਬ। ਇਹਨਾਂ ਦੇ ਰੇਟ ਪਤਾ ਨਹੀਂ ਕੀ ਲਗਾਏ ਆ ਉਹਨਾਂ ਨੇ। ਟੋਟਲ 3800 ਰੁਪਇਆ ਪ੍ਰਾਈਸ ਬਣਿਆ ਸੀ ਤੇ ਮੈਂ ਉਹਨੂੰ 3500 ਰੁਪਇਆ ਦਿੱਤਾ। ਦੇਖਦੇ ਆਪਾਂ ਕਿੰਨੇ ਸੂਟਾਂ ਦਾ 3500 ਦਿੱਤਾ। ਇਹ ਹੋ ਗਿਆ ਫੁੱਲ ਸੂਟ ਛੋਟੀ ਦਾ, ਦੋ ਦੋ ਸੂਟ ਸੀ ਦੋਨਾਂ ਭੈਣਾਂ ਦੇ। ਦੇਖੋ ਇਹ ਵਾਲਾ ਟੌਪ ਕਿੰਨਾ ਪਿਆਰਾ ਪਿੰਕ ਟੌਪ ਹੈ ਹਨਾ, ਨੀਚੋਂ ਵਾਈਟ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਰਾਉਂਡ ਜਿਹਾ ਬਣਿਆ ਹੋਇਆ। ਤੇ ਇਹਦੇ ਨਾਲ ਆਹ ਪੈਂਟ, ਨਾ ਇਹ ਪਲਾਜ਼ੋ ਹੈ, ਨਾ ਇਹ ਲੋਅਰ ਹੈ, ਨਾ ਪੈਂਟ ਹੈ, ਕਾਰਗੋ ਸਟਾਈਲ ਦੀ ਹੈ। ਆ ਪੋਕਿਟਾਂ ਵਾਲੇ ਨੂੰ ਕਾਰਗੋ ਸਟਾਈਲ ਬੋਲਦੇ ਆ ਹਨਾ। ਬॉयਜ਼ ਦੀਆਂ, ਗਰਲਸ ਦੀਆਂ ਹੁਣ ਸਾਰੀਆਂ ਹੀ ਕਾਰਗੋ ਚ ਆਉਣ ਲੱਗ ਗਈਆਂ ਹਨਾ, ਬਸ ਜੇਬਾਂ ਹੀ ਲਾ ਦਿੰਦੇ ਆ, ਉਹਨੂੰ ਕਾਰਗੋ ਸਟਾਈਲ ਬੋਲਦੇ ਆ ਹਨਾ। ਦੇਖ ਲਓ ਕਿੰਨਾ ਕੁਛ ਕੁੜੀਆਂ ਦਾ ਹੈ ਹਨਾ। ਅੱਗੇ ਆਪਣੇ ਵਾਰੀ ਤਾਂ ਬਸ ਸਲਵਾਰ ਸੂਟ ਹੁੰਦੇ ਸੀ, ਫਰੋਕਾਂ ਹੁੰਦੀਆਂ ਸੀ, ਆਪਾਂ ਬਹੁਤ ਫਰੋਕਾਂ ਪਾਈਆਂ ਜਿਹੜੀਆਂ ਸਾਡੇ ਹਾਲ ਦੀਆਂ ਕੁੜੀਆਂ ਸੀ, ਹੁਣ ਫਰੋਕਾਂ ਘੱਟ ਪਾਉਂਦੇ ਆ। ਇੱਕ ਮੇਰੀ ਛੋਟੀ ਸਿਸਟਰ ਦੀ ਗੁੜੀਆ ਜਿਹੜੀ ਛੋਟੀ ਹੀ ਆ, ਉਹ 6 ਮਹੀਨਿਆਂ ਦੀ ਹੋ ਗਈ ਹੋਣੀ I think ਹਨਾ, ਉਹਦੇ ਲਈ ਲੈ ਕੇ ਆਂਦੀ ਆ। ਬਸ ਸੌਫਟ ਜਾਂ ਨਿੱਕਰ ਸ਼ਰਟ ਲਿਆਂਦੀ ਆ ਇਹ। ਛੋਟੇ ਬੱਚਿਆਂ ਦੇ ਤਾਂ ਨਾ ਬॉयਜ਼ ਵਾਲੇ ਵੀ ਚੱਲ ਜਾਂਦੀ ਹੈਗੀ ਆ। ਆਹ ਇਹਦੀ ਨਿੱਕਰ ਹੈਗੀ ਆਫ ਵਾਈਟ ਸਿਲਵਰ ਦੇ ਕਲਰ ਦੀ ਤੇ ਬਲੈਕ ਟੀ-ਸ਼ਰਟ, ਸਿੰਪਲ ਜਿਹਾ ਸੂਟ ਹੈ। ਤੇ ਇਹ ਵੱਡੀ ਮੇਰੀ ਭਾਂਜੀ ਉਹਦੇ ਮੈਂ ਤਿੰਨ ਲੈ ਕੇ ਆਈ ਹਾਂ, ਦੋ ਉਹ ਹੋ ਗਈਆਂ, ਇੱਕ ਆਹ ਵਾਲਾ ਉਹਦਾ। ਇਹ ਹੈਗਾ ਲੋਅਰ ਦੇ ਨਾਲ, ਜਿਵੇਂ ਲੋਅਰ ਕਹਿ ਲਓ ਜਾਂ ਕੁਛ ਵੀ ਕਹਿ ਲਓ, ਟੌਪ ਸੂਟ ਜਿਹਾ ਹੁੰਦਾ ਸੌਫਟ ਜਿਹਾ। ਇਹ ਦੇਖੋ ਇਸ ਤਰ੍ਹਾਂ ਆਇਆ ਨੀਚੇ, ਜਿਵੇਂ ਆਪਾਂ ਅੰਬਰੇਲਾ ਕੱਟ ਦੀ ਬਾਂਹ ਨਹੀਂ ਬਣਾਉਂਦੇ ਹੁੰਦੇ ਸੀਗੇ ਬਾਜੂ ਹਨਾ, 2 ਸਾਲ ਪਹਿਲਾਂ ਸਟਾਈਲ ਚੱਲਿਆ ਸੀ, ਤੇ ਉਹ ਵਾਲਾ ਸਟਾਈਲ ਦੇਖੋ ਹੁਣ ਨੀਚੇ ਆ ਗਿਆ ਬਾਟਮ ਤੇ, ਪੌਂਚੇ ਤੇ ਅੰਬਰੇਲਾ ਵਾਲਾ।
ਪਤਾ ਨਹੀਂ ਲੰਬੀ ਨਾ ਹੋਵੇ ਹਨਾ, ਬਿਨਾਂ ਮੇਚੇ ਤੋਂ ਥੋੜਾ ਜਿਹਾ ਟਫ ਹੋ ਜਾਂਦਾ ਹੈ ਹਨਾ ਸਿਲੈਕਸ਼ਨ ਕਰਨੀ। ਦੇਖੋ ਇਸ ਤਰ੍ਹਾਂ ਲੱਗਦਾ ਹੈ ਨਾ। ਪਹਿਲਾਂ ਤਾਂ ਮੈਨੂੰ ਬੜਾ ਅਜੀਬ ਜਿਹਾ ਲੱਗਿਆ, ਲੰਬਾ ਲੰਬਾ ਜਿਹਾ ਲੱਗਿਆ, ਫਿਸ਼ ਜਿਹੇ ਵਰਗਾ ਲੱਗਿਆ, ਜਿਵੇਂ ਉਹ ਹੁੰਦੀ ਹੈ ਕੀ ਕਹਿੰਦੇ ਜਲਪਰੀ ਜਿਹੀ ਨਹੀਂ ਹੁੰਦੀ ਮਰਮੇਡ ਜੀ, ਉਸ ਟਾਈਪ ਦਾ ਲੱਗਿਆ ਪਹਿਲਾਂ ਮੈਨੂੰ। ਕਾਫੀ ਲੰਬਾ ਲੱਗ ਰਿਹਾ ਨਾ ਦੇਖਣ 'ਚ। ਮੈਂ ਉਹਨੂੰ ਕਿਹਾ ਤਾਂ ਮੇਰੇ ਜਿੱਡੀ ਹੈ, ਮੇਰੇ ਸਾਈਜ਼ ਦੀ ਲੱਗ ਰਹੀ ਹੈ। 3 ਸੂਟ ਵੱਡੀ ਦੇ ਹੋ ਗਏ, 2 ਛੋਟੀ ਦੇ, ਇੱਕ ਏਦੂ ਛੋਟੀ ਦਾ, ਛੋਟੀ ਸਿਸਟਰ ਦੀ ਬੇਟੀ ਦਾ। ਇਹ ਹੋ ਗਏ 6 ਸੂਟ ਟੋਟਲ। 6 ਸੂਟਾਂ ਦਾ 3800 ਰੁਪਇਆ ਮੈਥੋਂ ਉਹਨੇ ਮੰਗਿਆ ਸੀ ਤੇ ਮੈਂ ਉਹਨੂੰ ਦਿੱਤਾ, ਆਇਆ ਬਿੱਲ 3800 ਮੰਗਿਆ ਸੀ ਤੇ ਮੈਂ ਉਹਨੂੰ 3500 ਰੁਪਇਆ ਦਿੱਤਾ ਨਾ। ਕਿੰਨੀ ਮਹਿੰਗਾਈ ਹੋ ਗਈ ਹੈ ਨਾ। ਤੇ ਮਾੜੀ ਚੀਜ਼ ਬੱਚੇ ਪਸੰਦ ਨਹੀਂ ਕਰਦੇ ਹਨਾ, ਤੇ ਬੱਚਿਆਂ ਦੇ ਇੰਨੇ ਮਹਿੰਗੇ ਲੈਣ ਦਾ ਕੋਈ ਫਾਇਦਾ ਵੀ ਨਹੀਂ ਰਹਿੰਦਾ ਹਨਾ, ਪਰ ਲੈਣੇ ਪੈਂਦੀ ਆ, ਮਜਬੂਰੀ ਹੈ ਨਾ, ਕੀ ਕਰੀਏ। ਫਿਰ ਬਸ ਇੱਕ ਸਾਲ ਪੈਂਦੇ ਆ ਹਨਾ, ਫਿਰ ਉੱਚੇ ਹੋ ਜਾਂਦੇ ਆ ਹਨਾ, ਬੱਚੇ ਵੱਧ ਜਾਂਦੇ ਹੈਗੇ ਆ, ਬਸ ਬਹੁਤ ਵੱਡੀ ਦਿੱਕਤ ਹੁੰਦੀ ਹੈ। ਕਈ ਵਾਰੀ ਬੱਚੇ ਮੋਟੇ ਹੋ ਜਾਂਦੇ ਆ, ਬੱਚੇ ਦਾ ਹਨਾ ਲੱਕ ਨਹੀਂ ਆਉਂਦਾ ਹੈਗਾ ਇੱਥੋਂ, ਕਿੰਨੀਆਂ ਕਿੰਨੀਆਂ ਦਿੱਕਤਾਂ ਆ ਜਾਂਦੀਆਂ। 3800। ਤੇ ਇਸ ਤੋਂ ਬਾਅਦ ਦੱਸਦੀ ਹੈਗੀ ਮੈਂ ਆਪਦੇ ਲਈ ਕੀ ਲੈ ਕੇ ਆਈ ਹਾਂ। ਬਹੁਤ ਜਲਦੀ ਜਲਦੀ ਚ ਜਾਣਾ ਪੈਂਦਾ, ਪਹਿਲਾਂ ਸਾਰੇ ਕੰਮ ਕਰਕੇ ਜਾਓ ਹਨਾ, ਫਿਰ ਬੱਚਿਆਂ ਦੇ ਟਾਈਮ ਨੂੰ ਵਾਪਸ ਆਉਣਾ ਪੈਂਦਾ। ਹੁਣ ਬੱਚੇ ਆਉਣ ਵਾਲੇ ਆ, ਬਸ 5 ਮਿੰਟ ਤੱਕ ਬੂਹਾ ਖੜਕਾਇਆ ਲੈ। ਇਹ ਮੈਂ ਸੀਟਾਫਿਲ ਦਾ ਲੈ ਕੇ ਆਈ ਹੈਗੀ gentle skin cleanser. Face wash ਦੀ ਜਗ੍ਹਾ ਤੇ ਆਪਾਂ ਇਹ ਯੂਜ਼ ਕਰ ਸਕਦੇ ਹੈਗੇ ਕਲੀਨਜ਼ਰ। ਇਹ ਜੈਂਟਲ ਸਕਿਨ ਵਾਸਤੇ, ਡਰਾਈ ਸਕਿਨ ਲਈ ਅਲੱਗ ਆਉਂਦਾ ਹੈਗਾ, ਆਇਲੀ ਸਕਿਨ ਲਈ, ਮਤਲਬ ਡਰਾਈ ਸਕਿਨ ਵਾਲੇ ਇਹ ਯੂਜ਼ ਕਰ ਸਕਦੇ ਜੈਂਟਲ ਸਕਿਨ ਵਾਲਾ, ਤੇ ਆਇਲੀ ਲਈ ਅਲੱਗ ਆਉਂਦਾ ਇਹ। ਇਹ ਕਾਫੀ ਅੱਛਾ ਹੁੰਦਾ ਹੈਗਾ ਤੇ ਇਹਦਾ ਪ੍ਰਾਈਸ ਉਹਨਾਂ ਨੇ ਲਗਾਇਆ ਹੈਗਾ 345 ਰੁਪਏ ਦਾ ਲਗਾਇਆ। ਛੋਟੀ ਜਿਹੀ ਪੈਕਿੰਗ ਹੈ, ਦੇਖੋ ਕਿੰਨੇ ml ਦੀ ਹੋਊਗੀ ਇਹ। ਇਹ 4 ਤੋਂ ਵੀ ਘੱਟ ਹੈ, 4 ml ਤੋਂ ਮੇਰੀ ਯਾਰ ਕੀ ਹੈ। ਇੱਕ ਤਾਂ ਲਾਈਟ ਪੈ ਕੇ ਮੈਨੂੰ ਦਿਖਣਾ ਬਿਲਕੁਲ ਹੀ ਬੰਦ ਹੋ ਜਾਂਦਾ ਹੈਗਾ। ਤੇ ਇੱਕ ਮੈਂ ਲੈ ਕੇ ਆਉਂਦੀ ਹੁੰਦੀ ਹਾਂ ਰਾਗਾ ਦੀ ਫੇਸ਼ੀਅਲ ਕਿੱਟ, ਤੇ ਕਾਫੀ ਅੱਛਾ ਹੁੰਦਾ ਹੈਗਾ, ਮਤਲਬ ਟੈਨਿੰਗ ਥੋੜੀ ਜਿਹੀ ਦੂਰ ਹੋ ਜਾਂਦੀ ਹੈ ਥੋੜੇ ਦਿਨਾਂ ਬਾਅਦ ਹੀ ਕਰ ਲਵੇ ਹਨਾ। ਮੇਰਾ ਤਾਂ ਬਹੁਤ ਘੱਟ ਟਾਈਮ ਲੱਗਦਾ ਹੈਗਾ, 15-20 ਦਿਨਾਂ ਬਾਅਦ ਹੀ ਕਰ ਲਿੱਤਾ ਜਾਵੇ ਤਾਂ ਠੀਕ ਰਹਿੰਦਾ ਹੈਗਾ, ਤੇ ਕੋਈ ਮਹਿੰਗੀ ਵੀ ਨਹੀਂ ਪੈਂਦੀ। ਜੇ ਤਾਂ ਇਹਦੇ ਚ ਡਬਲ ਦਿੱਤੀ ਹੁੰਦੀ ਹੈ ਤਾਂ 200 ਦੀ ਪੈਂਦੀ ਹੈ, ਤੇ ਨਹੀਂ ਇਹ 100 ਰੁਪਏ ਦੀ ਆ ਜਾਂਦੀ ਹੈਗੀ। ਰਾਗਾ ਫੇਸ਼ੀਅਲ ਕਿੱਟ ਬਲੈਮਿਸ਼ ਵਾਲੇ ਤਾਂ ਕਰ ਹੀ ਸਕਦੇ ਆ, ਜਿਵੇਂ ਮੇਰੇ ਪਿਗਮੈਂਟੇਸ਼ਨ ਆ ਹਨਾ, ਬਲੈਮਿਸ਼ ਫੇਸ ਹੈਗਾ, ਉਹ ਕਰ ਸਕਦੀ ਹੈਗੀ ਆ। ਤੇ ਕੁਛ ਕੁ ਲੈ ਕੇ ਆਂਦੇ ਹੈਗੇ ਮੈਂ ਰਬੜ ਬੈਂਡ, ਤੁਹਾਡੇ ਸਾਹਮਣੇ ਮੈਂ ਡੇਲੀ ਇੱਕ ਹੀ ਵੀਅਰ ਕਰਦੀ ਹਾਂ, ਇੱਕ ਹੀ ਰਬੜ ਬੈਂਡ ਹੈ ਮੇਰੇ ਕੋਲ। ਇਹ ਮੈਂ ਕਾਫੀ ਜ਼ਿਆਦਾ ਲਈ। ਦੇਖੋ ਆਹ ਹੀ ਰਬੜ ਬੈਂਡ 35 ਰੁਪਏ ਦਾ ਦਿੱਤਾ ਹਨਾ, ਆਹ 20 ਰੁਪਏ ਦਾ ਤੇ ਆਹ 10-10 ਰੁਪਏ ਦੀ, ਕਮਾਲ ਹੋ ਗਈ ਹਨਾ, ਕਿੰਨੇ ਮਹਿੰਗੇ। ਇਹ ਸੀ ਆਪਣਾ ਸ਼ਾਪਿੰਗ ਜੋ ਵੀ ਅੱਜ ਆਪਾਂ ਕੀਤੀ ਆ।
ਲੋ ਜੀ, ਦੁੱਧ ਆਪਾਂ ਰੱਖਤਾ ਹੈਗਾ ਫਰਿੱਜ 'ਚ ਤੇ ਦਹੀਂ ਆਪਾਂ ਜਮਾਤਾ ਹੈਗਾ। ਰਾਤ ਨੂੰ ਆਪਾਂ ਲਾਸਟ ਇਹੀ ਕੰਮ ਕਰਕੇ ਪੈਂਦੇ ਹੈਗੇ, ਦਹੀਂ ਐਂਡ ਤੇ ਜਮਾਉਂਦੇ ਹੈਗੇ ਆ। ਤੇ ਹੁਣ ਆਪਾਂ ਚੱਲੇ ਹੈਗੇ ਆ ਸੌਣ ਤੇ ਇੱਥੇ ਕਰਦੇ ਹੈਗੇ ਆ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।